ਜੇ ਉਹਨੂੰ ਕੌਲਾ ਚਾਹ ਦਾ ਉਹ ਪਹਿਲੇ ਦਿਨੋਂ ਪੀਂਦਾ ਹੈ, ਕੌਲਾ ਭਰ ਕੇ ਉਹਨੂੰ ਕੇਰਾਂ ਚਾਹ ਦਾ ਦੇ ਦਿਆ ਕਰ। ਗਲਾਸ ਨਾਲ ਉਹਦੇ ਕੀ ਤਾਲੂ ਨਾਲ ਵੀ ਨੀ ਲੱਗਦੀ ਹੈਗੀ ਗਲਾਸ ਤਾਂ।
ਨਾ ਬੇ, ਤੇ ਉਹਨੇ ਕਿਹੜਾ ਕੋਈ ਕੰਮ ਕਰਨਾ ਬੇਬੇ, ਵਿਹਲਾ ਤਾਂ ਆਸ ਹੀ ਖੇਡਦਾ ਸਾਥ ਜਾ ਕੇ। ਲੈ ਮਾਸੀ, ਮੈਂ ਤੈਨੂੰ ਦੱਸਦੀ ਇੱਕ ਗੱਲ, ਗਾਂਹ ਤਾਂ ਨਾ ਕਰੀ ਹੈ।
ਅੱਛਾ ਪੁੱਤ। ਹਾਂ।
ਅਸੀਂ ਪਹਿਲਾਂ ਵੀ ਇਹਨੂੰ ਰਿਸ਼ਤਾ ਕਰਾਉਂਦੇ ਸੀਗੇ, ਉੱਥੇ ਵਿਚੋਲਿਆਂ ਦੇ ਪੈਂਦੇ ਬਾਅਦ ਚ ਛਿੱਤਰ।
ਅੱਛਾ।
ਇਹ ਕਰਦਾ ਨਸ਼ਾ ਪੱਤਾ, ਤੇ ਫਿਰ ਤੁਸੀਂ ਨਾ ਕਿਤੇ ਭੰਡੇ ਜਾਓ, ਧਿਆਨ ਰੱਖਿਓ ਉਹਦਾ।
ਹਾਂ। ਅੱਛਾ। ਠੀਕ ਹੈ ਪੁੱਤ, ਇਹ ਤਾਂ ਤੈਂ ਮੈਨੂੰ ਦੱਸ।
ਥੋੜਾ ਚੰਗਾ ਮਾਰਨ। ਚਾਹ ਚੂਹ ਨਹੀਂ ਬਣੀ ਹੈਗੀ ਭਾਈ?
ਬਣ ਗਈ ਵੀਰੇ ਚਾਹ ਤਾਂ?
ਲੈ ਲਿਆ ਕੇ ਦੋ ਭਾਈ ਚਾਹ ਮੈਨੂੰ ਘੁੱਟ।
ਲਿਆਉਣੀ ਹੈ। ਅੱਲ ਵੀਰੇ ਚਾਹ।
ਭਾਈ ਗਲਾਸ ਭਰ ਦਿਆ ਕਰੋ ਚਾਹ ਦਾ, ਮੈਨੂੰ ਤਾਂ ਘੁੱਟ ਕੇ ਚਾਹ ਦੇ ਦਿੰਦੇ ਹੋ ਤੁਸੀਂ, ਸਰੀਰ ਹੀ ਨਹੀਂ ਬਣਦੇ ਨੀ ਚਾਹ ਨਾਲ ਤਾਂ ਮੇਰਾ।
ਵੀਰੇ ਮੁੱਲ ਦਾ ਦੁੱਧ ਆ ਆਪਣਾ, ਹੁਣ ਤੁਸੀਂ ਕੀ ਬਾਲਟੀ ਚਾਹ ਦੀ ਪੀਣੀ ਹੈ?
ਮੈਂ ਮਾੜੀ ਜਿਹੀ ਗੋਰੀ ਕਰ ਦਿਆ ਕਰੋ ਚਾਹ ਨੂੰ ਭਾਈ, ਕਾਲੀ ਆ।
ਤੁਸੀਂ ਕਰਨਾ ਕੀ ਆ, ਖੇਡਣੀ ਤਾਂ ਤਾਸ਼ ਹੀ ਆ ਬਾਹਰ ਜਾ ਕੇ।
ਉਹ ਤਾਂ ਤਾਂ ਖੇਡਣੀ ਆ ਭਾਈ, ਫੇਰ ਵੀ ਪੱਤੇ ਨਹੀਂ ਦਿੰਦੇ ਹੈਗੇ।
ਵੀਰੇ ਐਬ ਜੀ ਬਣਦੀ ਆ ਆਪਣੇ ਤਾਂ।
ਚਲੋ ਭਾਈ ਮਰਜ਼ੀ ਹੈ ਤੁਹਾਡੀ। ਪਤਾ ਨਹੀਂ ਕੀ ਗੱਲ ਆ, ਚਾਹ ਵੀ ਨਹੀਂ ਚੱਜ ਨਾਲ ਦਿੰਦੇ ਹੈਗੇ। ਜੇ ਤਾਸ਼ ਖੇਡਣੀ ਆ, ਚਾਹ ਵੀ ਤਾਂ ਪੀਣੀ ਆ। ਚੱਲੀਏ, ਫਿਰਦੇ ਹੋਣਗੇ ਮੇਰੇ ਲਾਵਾੜੀ ਹੋਰੇ ਵੀ ਉੱਥੇ ਯਾਦ ਕਰੀ ਜਾਂਦੇ।
ਨਹੀਂ ਖੜ ਜਾ, ਗਰਦ ਠਾ ਰੱਖੀ ਹੈਗੀ, ਫੇਰ ਸੁੰਬਰ ਲਈ।
ਹਾਂ ਬੇਬੇ।
ਹੋਰ ਆ ਗਿਆ ਸੀ ਭੋਲਾ?
ਹਾਂ ਬੇਬੇ, ਆ ਗਿਆ ਸੀਗਾ।
ਅੱਛਾ, ਚਾਹ ਚੂ ਬਣਾਤੀ ਸੀਗੀ?
ਹਾਂ, ਬਣਾਤੀ ਸੀ ਚਾਹ ਤਾਂ, ਪੀ ਗਿਆ, ਗਲਾਸ ਚਾਹ ਦਾ ਦੇਤਾ ਸੀਗਾ, ਤਾਂ ਵੀ ਨਖਰੇ ਕਰਦਾ ਸੀ ਕਿ ਮੈਨੂੰ ਥੋੜੀ ਦਿੱਤੀ ਆ। ਖੇਡਣੀ ਤਾਂ ਤਾਸ਼ ਹੀ ਆ, ਨਾਲੇ ਕਾਲੀ ਚਿੱਟੀ ਗਿਣਦਾ।
ਫੇਰ ਕੀ ਹੋ ਗਿਆ ਪੁੱਤ, ਸਾਰਾ ਕੁਛ ਉਹਦਾ ਉਰੀ ਹਿੱਸਾ ਤਾਂ। ਜੇ ਉਹਨੂੰ ਕੌਲਾ ਚਾਹ ਦਾ ਉਹ ਪਹਿਲੇ ਦਿਨੋਂ ਪੀਂਦਾ ਹੈ, ਕੌਲਾ ਭਰ ਕੇ ਉਹਨੂੰ ਕੇਰਾਂ ਚਾਹ ਦਾ ਦੇ ਦਿਆ ਕਰ। ਗਲਾਸ ਨਾਲ ਉਹਦੇ ਕੀ ਤਾਲੂ ਨਾਲ ਵੀ ਨੀ ਲੱਗਦੀ ਹੈਗੀ ਗਲਾਸ ਤਾਂ।
ਨਾ ਬੇ, ਤੇ ਉਹਨੇ ਕਿਹੜਾ ਕੋਈ ਕੰਮ ਕਰਨਾ ਬੇਬੇ, ਵਿਹਲਾ ਤਾਂ ਆਸ ਹੀ ਖੇਡਦਾ ਸਾਥ ਜਾ ਕੇ।
ਕੰਮ ਕਿਉਂ ਨਹੀਂ ਕਰਦਾ? ਡੰਗਰ ਪਸ਼ੂ ਉਹੀ ਸਾਂਭਦਾ ਹੈ। ਜੇ ਹੁਣ ਪਾਲੀ ਰਲਾਉ ਲੱਖ ਰੁਪਈਆ ਲਵੇ ਸੋਥੋਂ ਨੇ, ਸਾਲ ਭਰ ਉੱਤੇ ਖਾਵੇ।
ਹਾਂ ਤੇ ਬੇਬੇ, ਆਪਣੇ ਮੁੱਲ ਦਾ ਦੁੱਧ ਹੈ, ਤੇ ਚਾਹ ਕਾਲੀ ਬਣ ਗਈ ਤਾਂ ਫਿਰ ਕੀ ਹੋ ਗਿਆ, ਘੱਟ ਹੀ ਬਣੂਗੀ ਹੁਣ ਤਾਂ ਚਾਹ।
ਮੁੱਲ ਦਾ ਦੁੱਧ ਹੈ, ਉਹਦੇ ਦੁੱਧ ਭਰੀ ਤੁਸੀਂ ਮੁੱਲ ਦਾ, ਜਦੋਂ ਉਹ ਪਸ਼ੂ ਡੰਗਰ ਪਸ਼ੂ ਸਾਂਭਦਾ ਉਦੋਂ ਨਹੀਂ ਤੁਹਾਨੂੰ ਆਉਂਦਾ, ਜਾਂ ਘਰੇ ਕੰਮ ਕਰਦਾ ਹੈਗਾ। ਪਾਈਆ ਚਾਹ ਜੇ ਵੱਧ ਕਰ ਲੇਂਗੀ ਕੀ ਹੁੰਦਾ?
ਕੁਛ ਨਹੀਂ ਕੰਮ ਕਰਦਾ ਬੇਬੇ, ਵਿਹਲਾ ਹੁੰਦਾ ਉਹ ਤਾਂ ਸਾਰਾ ਦਿਨ।
ਸਾਰਾ ਦਿਨ ਮੱਚੀ ਸੜੀ ਰਹਿੰਦੀ ਹੈਗੀ, ਪਤਾ ਨਹੀਂ ਕੀ ਹੈ। ਆਈ ਨਹੀਂ ਦੇਖਦੀ ਹੈਗੀ ਇੰਨਾ ਹਿੱਸਾ। ਮੈਂ ਕੰਜਰ ਨੂੰ ਬਥੇਰਾ ਉਦੋਂ ਪਿੱਟੀ, ਕੰਜਰਾ ਕਰਵਾ ਲਾ ਕਰਵਾ ਲਾ ਵਿਆਹ, ਨਾ ਮਾਂ ਮੈਂ ਨਹੀਂ ਕਰਵਾਉਂਦਾ, ਆਪਣੇ ਕਿਹੜਾ ਵਾਲੀ ਜਾਇਦਾਦ ਬੁੱਸੀ ਜਾਂਦੀ ਹੈਗੀ। ਆਹ ਕਰਤਾ ਇਹਨਾਂ ਦਾ, ਹੁਣ ਫਿਰਦਾ ਰਹੀ ਰੁਲਦਾ, ਦੇਖੀ ਸਹੀ ਤੈਨੂੰ ਦੇਣਗੇ ਰੋਟੀਆਂ। ਇਹ ਤਾਂ ਮੈਂ ਆ ਜਿੰਨਾ ਚਿਰ ਬੈਠੀ ਆ ਉਹਨਾਂ ਚਿਰ ਤੈਨੂੰ ਚਾਹ ਮਿਲੂ, ਫਿਰ ਮੁੜ ਕੇ ਤੈਨੂੰ ਚਾਹ ਵੀ ਨਹੀਂ ਦੇਣੀ ਪੁੱਤ ਕਿਸੇ ਨੇ। ਦੇਖੀ ਸਹੀ ਪਛਤਾਇਆ ਕਰੇਗਾ। ਸ਼ਰੀਕ ਤਾਂ ਸ਼ਰੀਕ ਹੀ ਹੁੰਦੇ ਨੇਗੇ।
ਸਾਰੇ ਕੱਪੜੇ ਗੰਦੇ ਕਰਕੇ ਲਿਆਉਂਦਾ, ਸਾਰਾ ਦਿਨ ਪੀਕ 'ਚ ਬੈਠਾ ਰਹਿੰਦਾ, ਮਣ ਮਣ ਗਰਦ ਚੜਾ ਰੱਖੀ ਹੈ। ਪਤਾ ਨਹੀਂ ਕੀ ਕੁਛ ਖਾਂਦਾ ਡੱਕਿਆ ਵੇ, ਕਿੱਥੇ ਬਹਿੰਦਾ, ਉਹਨੂੰ ਕਿਹੜਾ ਕੁਛ ਪਤਾ ਲੱਗਦਾ। ਬੇਸੁਰਤ ਹੋਇਆ ਰਹਿੰਦਾ, ਪਾਗਲਾਂ ਵਾਂਗੂ ਦੁਖੀ ਕਰ ਰੱਖਿਆ ਸਾਰਿਆਂ ਨੂੰ, ਪਾਗਲਾਂ ਵਾਂਗੂ ਸਾਰਿਆਂ ਨੂੰ ਪਾਗਲ ਕਰ ਰੱਖਿਆ।
ਕੀ ਬੁੜ ਬੁੜ ਕਰੀ ਜਾਨੀ ਆ ਕੁੜੇ?
ਆ ਬੇਬੇ ਸਾਰੇ ਕੱਪੜੇ ਗੰਦੇ ਕਰਕੇ ਲਿਆਉਂਦਾ ਵੀਰਾ, ਨਾ ਕੋਈ ਕੰਮ ਨਹੀਂ ਕਾਰ ਨਹੀਂ ਕਰਦਾਗਾ, ਫਿਰ ਵੀ ਉੱਥੇ ਗਰਦ 'ਚ ਬੈਠਾ, ਪਤਾ ਨਹੀਂ ਗੋਹੇ ਤੇ ਬਹਿੰਦਾ, ਪਤਾ ਨਹੀਂ ਕਾਸ ਤੇ ਬਹਿੰਦਾ।
ਕੋਈ ਨਾ ਉਹ ਕਾਮਲਾ ਤਾਂ ਨਹੀਂ ਵੀ ਕੋਹੇ ਤੇ ਬੈਠੂਗਾ।
ਪਤਾ ਨਹੀਂ ਕਾਹਦੇ ਨਾਲ ਡੱਕਿਆ ਹੁੰਦਾ, ਲਾਲ ਪੀਲਾ ਪਤਾ ਨਹੀਂ ਕੀ ਕੁਛ ਨਿਕਲਦਾ ਵਿੱਚੋਂ।
ਨਹੀਂ ਤੂੰ ਆਈ ਨਹੀਂ ਬੋਲਦੇ ਹੁੰਦੇ ਸਾਰਾ ਦਿਨ ਤਾਂ ਵਿਚਾਰਾ ਉੱਥੇ ਜੀਰੀ ਚ ਉਹ ਸਪਰੇਅ ਸਿੱਟ ਰੇ ਸਿੱਟ ਕੇ ਆਏ ਨੇ, ਉਦੋਂ ਹੋ ਗਏ ਹੋਣੇ ਗੰਦੇ।
ਉਹ ਬਥੇਰਾ ਕੁਛ ਖਾਂਦੇ ਆ ਬੇਬੇ, ਉਹ ਵਿਹਲੇ ਰਹਿੰਦੇ ਆ ਤਾਂ ਵੀ ਨਸ਼ਿਆਂ ਤੇ ਲੱਗੇ ਹੋਏ ਆ।
ਵਿਹਲਾ ਕਿਤੇ ਸਾਰਾ ਦਿਨ ਤਾਂ ਡੰਗਰ ਪਸ਼ੂ ਦਾ ਕਰੀ ਜਾਂਦਾ, ਤੂੰ ਫੇਰ ਵੀ ਉਹ ਕਰੀ ਜਾਂਦੀ, ਸਾਰਾ ਦਿਨ ਬੁੜ ਬੁੜ ਕਰੀ ਜਾਂਦੀ।
ਸਾਰਾ ਦਿਨ ਤਾਸ ਤੇ ਬਹਿੰਦੇ ਆ ਉੱਥੇ।
ਜੇ ਵਿਹਲਾ ਹੁੰਦਾ ਫੇਰ ਕੀ ਹੋ ਗਿਆ ਜੇ ਵੀ ਤਾਂਸ ਖੇਡ ਲਿਆ?
ਆ ਸਾਰਾ ਦਿਨ ਵਿਹਲਿਆਂ ਦੇ ਕੋਈ ਨਹੀਂ ਰੋਟੀਆਂ ਮਿਲਦੀਆਂ ਗੀਆਂ।
ਹਿੱਸਾ ਉਹਦਾ, ਰੋਟੀ ਦਾ ਹਿੱਸੇ ਨੂੰ ਮਿਲੂਗੀ, ਆਏ ਨਹੀਂ ਰੋਟੀ ਦਿੰਦੀ ਹੈਗੀ ਤੂੰ। ਆਪਦੇ ਹਿੱਸੇ ਨੂੰ ਰੋਟੀ ਖਾ ਉਹ ਮਿਲੂਗੀ ਉਹਨੂੰ। ਕਰਦੀ ਕੀ ਹੈਗੀ, ਬਾਹਲੀ ਬੋਲਣ ਲੱਗ ਗਈ। ਮੈਂ ਤਾਂ ਐਂ ਕਹਿੰਦੀ ਚੱਲ ਨਰਮ ਹੈਗੀ ਨਰਮ ਹੈਗੀ, ਉਹੀ ਗੱਲ ਕੰਜਰ ਹੁਣ ਆਪ ਹੀ ਪਛਤਾਊਗਾ, ਮੈਂ ਤਾਂ ਕੀ ਲੈਣਾ ਹੈਗਾ।
ਆ ਜਾ, ਚੱਲ ਭੋਲੇ,
ਆ ਜਾ ਬਈ ਲਾਭ ਆ ਜਾ, ਮੈਂ ਗੋਹਾ ਜਿਹਾ ਹਟਾ ਦੇ ਲਾ ਮਾੜਾ ਜਿਹਾ।
ਹਟਾ ਦੇ ਭੋਲੇ।
ਊਂ ਤਾਂ ਇੱਜ਼ਤ ਇੰਨੀ ਕੀ ਹੈ ਆਪਣੀ।
ਦੁੱਧ ਦਿੰਦੀ ਆ ਭੋਲੇ ਇਹ?
ਆਹ ਦੁੱਧ ਦਿੰਦੀ ਆ, ਕੱਟੇ ਵਾਲਿਆਂ ਨੂੰ ਫੜਾਉਣ ਨੂੰ ਜੀ ਕਰਦਾ ਮੇਰਾ ਤਾਂ ਇਹਦਾ ਹੁਣ।
ਫਿਰ ਉਹੀ ਸਾਂਭੀ ਜਾਂਦਾ ਭੋਲੇ ਸਾਰਾ ਦਿਨ।
ਹੋਰ ਕੀ ਕਰੀਏ, ਕਹਿੰਦੇ ਸੂਣ ਵਾਲੀ ਆ।
ਤਾਂਸ ਦਾ ਟਾਈਮ ਨਹੀਂ ਲੱਗਦਾ ਭੋਲੇ ਆਪਾਂ ਨੂੰ ਹਨਾ।
ਓਏ ਹੋਰ ਬਾਈ ਯਾਰ ਕੀ ਕਰੀਏ,
ਵੇਚਦੇ ਭੋਲੇ, ਤਾਂਸ ਖੇਡਿਆ ਕਰਾਂਗੇ।
ਬਕਿਆ ਕੋਈ ਭਾਲ ਗਾ ਕੇ ਕੱਟਿਆਂ ਵਾਲਾ। ਆਹ ਕੱਟੇ ਜੀ ਉਹਨੂੰ ਵੀ।
ਕਿੰਨੇ ਦੀ ਦੇਣੀ ਆ ਭੋਲੇ?
ਹੈਂ, ਕਿੰਨੇ ਕੁ ਦੀ ਹੋਊਗੀ
ਕਿੰਨੇ ਦੀ ਦੇਣੀ ਆ? ਤੂੰ ਦੱਸ ਭੋਲੇ, ਤੇਰੀ ਚੀਜ਼ ਆ।
ਚੀਜ਼ ਤਾਂ ਹੁਣ ਮੈਂ ਤਾਂ ਲੱਖ ਮੰਗ ਲੂੰ ਬਾਬ।
ਘਰੇ ਤਾਂ ਹੀ ਲੜਦੇ ਭੋਲੇ, ਚੱਲਦੀ ਆ ਤੇਰੀ?
ਆਪਣੀ ਚੱਲਦੀ ਆ ਫੁੱਲ ਬਾਈ।
ਤੇ ਫਿਰ ਐਂ ਕਰ ਭੋਲੇ ਓਏ, ਚਾਹ ਬਣਵਾ ਲਾ, ਸਰੀਰ ਜਿਹਾ ਬਣਾ ਕੇ ਖੇਡਾਂਗੇ।
ਹਾਂ ਚਾਹ ਬਣਵਾ ਲੈਂਦੇ ਆ।
ਹੋਰ ਯਾਰ ਵਾਸੀਆਂ ਹੀ ਆਈ ਜਾਂਦੀਆਂ। ਆ ਜਾ, ਆਇਆ ਭੋਲੇ ਮਾਸੀ ਕੋਲੇ ਓਏ, ਭੋਲੇ ਮਾਸੀ ਕੋਲੇ ਆ ਜਾ,
ਭਰਜਾਈਆਂ ਤੇ ਕਿਹੜੀਆਂ ਬਣਾਉਣੀਆਂ, ਮਾਸੀ ਦੀ ਤੇਰੀ ਨੂੰ ਕਹਿਣਾ ਮੈਂ। ਚੱਲ ਚੱਲ ਮੈਂ ਮੰਮੀ ਨੂੰ ਕਹਿਣਾ ਗਾ, ਉੱਥੇ ਬਣਵਾਉਣੇ। ਚੱਲ ਆ ਲੈ ਦੇਖ ਲਾ, ਆਹੀ ਟਾਈਮ ਨਹੀਂ ਲੱਗਦਾ ਮੈਨੂੰ ਤਾਂ ਹਜੇ ਹਟਾ ਕੇ ਪਰੇ ਹੀ ਹੋਇਆ ਵੀ ਨਹੀਂ ਹੈਗਾ।
ਆ ਜਾ। ਨਹੀਂ ਧੁੱਪ ਪੈਂਦੀ ਆ ਭੋਲੇ, ਉਰੇ ਛਾਵੇਂ ਆ ਜਾ।
ਮਾਰਿਆ ਫੋਸ ਫੇਰ ਹਾਏ ਭਰਾ ਹੈ।
ਆ ਜਾ ਭੋਲੇ, ਆ ਜਾ ਯਾਰ, ਆ ਜਾ ਭੋਲੇ।
ਆ ਚੱਲ ਚੱਲ,
ਇਹਦਾ ਸਕੰਜੇ ਨਾਲ ਖੜਾਉਣ ਵਾਲੀ ਹੋ ਰਹੀ ਆ ਭੋਲੇ, ਕਿਹੜੇ ਦੇਣਗੇ ਇਹਦੇ ਠੋਲੂ।
ਉਹ ਪੁੱਛਣਾ ਬਹੁਤ ਤੰਗ ਕਰਦੀ ਹੈ ਇਹ ਬਾਬੀ।
ਆ ਜਾ, ਡਿੱਗਣ ਵਾਲੀ ਹੋ ਰਹੀ ਆ ਭੋਲੇ, ਨੂੰ ਪਾ ਦਿਆ ਕਰੋ ਨਾ ਖਲ ਖੋਲ ਯਾਰ।
ਆ ਜਾ। ਓਏ ਪੌਣੇ ਹੁੰਨੇ ਆ ਖੜਤਾਂ ਨੂੰ, ਦੁੱਧ ਹੀ ਨਹੀਂ ਦਿੰਦੀ, ਲੱਤ ਮਾਰਦੀ ਆ ਬਾਲਟੀ 'ਚ ਬਾਈ।
ਚੱਲ ਫਿਰ ਚਾਹ ਤਾਂ ਬਣਵਾ ਲਾ।
ਬੀਬੀਏ
ਹੋਰ ਮਾਸੀ ਓਏ
ਹਾਂ ਠੀਕ ਹੈ ਭਾਈ, ਤੁਸੀਂ ਠੀਕ ਹੋ?
ਤਕੜੀ ਆ?
ਤਕੜੀ ਹੈ।
ਚਾਹ ਬਣਵਾ ਲਾ, ਕਹਿ ਦੇ ਅਰਸ਼ ਨੂੰ।
ਭੋਲੇ ਨੂੰ ਦੇ ਦਿਆ ਕਰੋ ਟਾਈਮ, ਸਾਰਾ ਦਿਨ ਵਿਚਾਰੇ ਨੂੰ ਕੰਮਾਂ ਤੇ ਲਾਈ ਰੱਖਦੇ ਹੋ।
ਬਹਿ ਜਾ,
ਇਹ ਤਾਂ ਤਾਂਸ ਖੇਡਣੀ ਸੀ।
ਚੱਲ ਕੋਈ ਨਾ, ਖੇਡ ਲਿਓ ਤਾਂਸ ਤਾਂ।
ਚਾਹ ਬਣਵਾ ਦੇ ਮਾਸੀ, ਮਾਸੀ ਬਣ ਕੇ ਘੁੱਟ ਕੇ ਬਣਵਾ ਦੇ।
ਚਾਹ ਕਹਿ ਦੇ ਮੰਮੀ।
ਉਹ ਚਾਹ ਦਾ ਘਾਟਾ ਹੈਗਾ ਬਥੇਰਾ, ਚਾਹ ਬਣਵਾ ਦਾਨੀ ਆ ਮੈਂ ਮਾਰਦੀ ਆ ਬੋਲ।
ਲੈ ਮਾਸੀ ਤੂੰ ਤਾਂ ਗੱਲਾਂ ਮਾਰੀ ਜਾਂਦੀ ਆ, ਮੰਗਾ ਨਾ ਸਾਈ ਕਾਹਲੀ ਆ ਸਾਨੂੰ।
ਤੇ ਮੈਂ ਕਿਹਾ, ਅਰਸ਼
ਹਾਂਜੀ ਮੰਮੀ,
ਇਹ ਬੰਦੇ
ਉਹ ਤਾਂ ਚਾਹ ਲਿਆ ਦੇ ਤੇਰੇ ਬਾਈ ਹੋਰਾਂ ਨੂੰ ਦੋ ਕੱਪ।
ਜਾਰ ਵੇਲੀ ਡਿੱਕੀ ਜਾਂਦੇ ਆ।
ਸਾਡੇ ਬੰਦੇ ਲੰਘ,
ਲਿਆ ਦਿੰਨੀ ਆ।
ਹਾਂ
ਸਾਡੇ ਬੰਦੇ ਲੰਘ ਜਾਣਗੇ।
ਜਾ
ਇੱਕ ਤਾਂ ਸੀ ਉਹ ਜਾ ਨਸ਼ੇੜੀ, ਦੂਜਾ ਹੋਰ ਰਲਾ ਲਿਆ ਨਾਲ, ਦੁਖੀ ਕਰ ਰੱਖਿਆ ਸਾਰਿਆਂ ਨੇ। ਆਰਡਰ ਮਾਰ ਦਿੰਦੇ ਆ ਚਾਹ ਨੂੰ, ਚਾਹ ਵੀ ਪਾਣੀ ਵਾਂਗੂ ਪੀਂਦੇ ਆ।
ਦੁਖੀ ਕਰਨਾ ਸਾਰਾ ਦਿਨ।
ਬੀਬੀ, ਇਹ ਭੋਲਾ ਕਹਾ ਕਹਿੰਦਾ ਤੀ ਆਪਣਾ ਲਾਭ, ਕਹਿੰਦਾ ਮੈਂ ਜੀ ਵੇਚ ਦੋ ਕੱਟੇ ਵਾਲਿਆਂ ਨੂੰ ਤੁਸੀਂ।
ਹਾਂ ਪੁੱਤ। ਹਾਂ। ਕਿਉਂ ਵੇਚਣੀ ਹੈਗੀ? ਆਪਾਂ
ਕਿਉਂ
ਆ ਲਓ ਵੀਰੇ ਚਾਹ।
ਲੈ ਬੋਲੇ, ਉਹਦੇ ਬਿਸਕੁਟ ਮੰਗਾ ਲਾ ਮਾਸੀ,
ਹੋਰ 2-4 ਮਹੀਨਿਆਂ ਨੂੰ ਸੂਪ ਹੋ ਗਈ ਆਪਾਂ।
ਤੰਗ
ਬਿਸਕੁਟ ਸੰਧਾਰੇ ਵਾਲੇ। ਆਇਆ ਨਹੀਂ ਸੰਧਾਰਾ?
ਮੇਰੀ ਗੱਲ ਸੁਣ ਬੇ, ਵਾਹ ਮੁੰਡਿਆ, ਬਿਸਕੁਟ ਸੰਧਾਰਾ ਆਇਆ ਸੀ ਸੌਂ ਚੋਂ ਖਾ ਗਏ, ਹੁਣ ਬਿਸਕੁਟ ਕਿੱਥੇ ਨੇਗੇ?
ਉਹ ਤਾਂ ਊਂ ਖੋਜ ਹੀ ਪੈਂਦੀ ਸੀ ਮਾਸੀ, ਮਾਂ ਨਾਲ ਖਾ
ਖਾਂਦੀ ਤਾਂ ਫਿਰਦੀ ਤੀ ਅਰਸ਼ ਮੰਮੀ ਵੀ।
ਕੋਈ ਨਾ ਫਿਰ,
ਲੈਂਦੇ ਖੋਜ।
ਬਿਸਕਟ ਖਾ ਕੇ ਇਹਨਾਂ ਨੇ ਪਾਣੀ ਤੇ ਜਾਣਾ।
ਭੁੱਖ ਤਾਂ ਲੱਗਦੀ ਆ ਭਾਈ।
ਚੱਲ ਕੋਈ ਨਾ, ਬੋਲਦੇ ਨੇ ਨਾ, ਸੋਨੂੰ ਵੀ ਆਪ ਨੂੰ ਵੀ ਪਤਾ ਹੈਗਾ, 2 ਮਹੀਨੇ ਹੋ ਗਏ ਸੰਧਾਰਾ ਆਏ ਨੂੰ,
ਕੋਈ ਗੱਲ ਨਹੀਂ ਭਾਈ, ਨਾ ਦਿਓ, ਲੜਾਈ ਤਾਂ ਨਾ ਕਰੋ ਭਾਈ, ਨਾ ਦਿਓ।
ਲੜਾਈ ਤਾਂ ਕਾਹਦੀ ਆ ਭਾਈ?
2 ਮਹੀਨੇ ਨਹੀਂ ਹੋ ਗਏ।
ਇੰਨੀ ਬਹੁਤਾ ਘੁੱਟ ਚਾਹ ਦੀ ਪਿਆਤੀ।
ਉਦੋਂ ਤਾਂ ਤੁਸੀਂ ਕੌਲੇ ਭਰ ਭਰ ਬਹਿ ਜਾਂਦੇ ਹੋਗੇ,
ਲਾ ਭਾਈ, ਲੜਾਈ ਨਹੀਂ ਕਰਦਾ ਮੈਂ ਤਾਂ ਊਂ ਕਿਹਾ।
ਇਹ ਤਾਂ ਭੋਲੇ ਸਾਡੇ ਵਾਲੀਆਂ ਨਾਲੋਂ ਵੀ ਤੇਜ਼ ਲੱਗਦੀ ਹੈ।
ਬਾਲੀ ਤੇਜ਼ ਆ ਗਈ, ਪਤਲੀ ਜੀ ਇਹ।
ਹੈਂ,
ਹਾਂ,
ਕੌਲੇ ਭਰ ਭਰ ਕੇ ਨਹੀਂ ਬਹਿ ਜਾਂਦੇ। ਹੋਰ ਦੱਸ ਪੀਪਾ ਕਿੰਨੇ ਕੁ ਦਿਨ ਚੱਲੂਗਾ?
ਲੱਗਦੀ ਆ ਇਹ ਠੂਹੇ ਵਰਗੀ ਆ।
ਐ ਤਾਂ ਨਹੀਂ ਬੋਲਦੇ ਸਾਡੇ ਭਾਈ, ਬਾਹਰਲੇ ਬੰਦੇ ਹੁੰਦੇ ਨਹੀਂ ਬੋਲਦੀਆਂ ਬੁੜੀਆਂ।
ਹੈਂ,
ਇਹ ਤਾਂ ਕਹਿੰਦੀ ਪਾਣੀ ਤੇ ਜਾਣਾ। ਲੈ ਪਾਣੀ ਕਿਹੜਾ ਲਾਇਆ ਨਹੀਂ ਅਸੀਂ ਕਦੇ ਮਾਸੀਏ ਤੁਹਾਡਾ?
ਇਹ ਤਾਂ ਨਹੀਂ,
ਸਾਡੇ ਮਨ 'ਚ ਨਹੀਂ ਬੇਈਮਾਨਾ।
ਮੈਂ ਇਹਦਾ ਮੈਂ ਬੈਠਾ।
ਦੱਸ ਮਾਸੀਏ, ਪਾਣੀ ਲਾਇਆ ਨਹੀਂ ਕਦੇ ਤੁਹਾਡਾ ਅਸੀਂ?
ਹਾਂ,
ਨਹੀਂ ਫਿਰ ਇਹ ਤਾਂ ਤੁਹਾਨੂੰ ਪਤਾ ਹੀ ਹੈ, 2 ਮਹੀਨੇ ਹੋ ਗਏ, ਹੁਣ ਸੰਧਾਰਾ ਖੜਿਆ ਰਹਿ ਗਿਆ।
ਹਾਂ,
ਰੋਜ਼ ਤਾਂ ਕੌਲਿਆਂ ਦੇ ਕੌਲੇ ਖਾਈ ਜਾਂਦੇ ਭਰ ਭਰ ਬਿਸਕੁਟਾਂ ਦੇ।
ਨਹੀਂ ਗੱਲ ਉਹਦੀ ਨਹੀਂ, ਚੱਲ ਛੱਡ ਬਿਸਕੁਟਾਂ ਦੇ, ਮਾਰ ਗੋਲੀ।
ਚੱਲ ਇਹ ਕਹਿੰਦਾ ਨਾਲ ਤੂੰ ਵੀ ਫਿਰ ਉਹੀ ਗੱਲ,
ਕਿਹੜਾ ਅਸੀਂ ਬਿਸਕੁਟ ਨਹੀਂ ਦੇਖੇ, ਪੀਪਿਆਂ ਦੇ ਪੀਪੇ ਖਾ ਗਏ ਮਾਸੀਏ।
ਤਾਈਆਂ ਤਾਂ ਬੋਲਦੀ ਹੈਗੀ।
ਆ ਨਾ ਡੋਲ ਦੀ ਲਾਭ।
ਹੋਰ ਇਹ ਤਾਂ ਇੱਕ
ਇਹਦਾ ਪੀ ਗਿਆ ਮੈਂ ਘੁੱਟ ਤਾਂ
ਅੱਛਾ,
ਘੁੱਟ ਚ ਮਾਰੀ,
ਚਾਹ ਦੀ ਸੀ, ਗਾਹਾਂ ਕੌਲਾ ਭਰਿਆ ਸੀ, ਘੁੱਟ ਤਾਂ
ਇੱਕ ਊਂ
ਤਾਂ ਫਿਰ ਅਗਲੀ ਕਹਿ
ਚਾਹ ਦੀ ਸੀ।
ਕਾਲੀ ਜੀ ਲਿਆ ਕੇ ਦੇ ਦਿੰਦੀ ਆ ਬਣਾ ਕੇ।
ਦਿੰਦੀ ਆ, ਫਿਰ ਮੈਂ ਕੀ ਕਹਾਂ?
ਹੂੰ ਹੂੰ
ਦੁੱਧ ਤਾਂ ਥੋੜਾ ਹੁੰਦਾ ਪੁੱਤ, ਹੋਰ ਦੱਸ ਚਿੱਟੀ ਸੂਈ ਦਾ।
ਵੱਧ ਮੰਗਾ ਲਿਆ ਕਰ ਬੀਬੀਏ।
ਅਸੀਂ ਤਾਂ ਐਡੇ ਪੀਪਿਆਂ ਦੇ ਪੀਪੇ ਖਾ ਗਏ ਮਾਸੀਏ।
ਕੋਈ ਨਾ, 2 ਮਹੀਨਿਆਂ ਨੂੰ ਮੈਂ ਸੂਪੂਗੀ, ਆਮ ਹੋ ਜੂ, ਘਰ ਦਾ ਦੁੱਧ ਪੀ ਜਾਇਓ।
ਇਹਨੇ ਤਾਂ ਫੇਰ ਵੀ ਉਵੇਂ ਹੀ ਕਰਨਾ।
ਹਾਂ ਹਾਂ ਹਾਂ,
ਨਹੀਂ ਆਏ ਹੋ ਕਰ।
ਹਾਂ, ਹੋਰ ਹੁਣ
ਚੰਗਾ ਭੋਲੇ ਬਾਈ, ਵਧੀਆ ਇੱਜ਼ਤ ਹੋ ਗਈ, ਮੈਂ ਤਾਂ ਜਾਨਾ।
ਚੰਗਾ ਭਾਈ, ਐਂ ਹੁੰਦੀ ਆ ਇੱਜ਼ਤ ਤਾਂ ਭਾਈ।
ਹਾਂ, ਸਾਡੇ ਕਿਹੜਾ ਬਾਈ ਘਾਟਾ ਕਾਹੇ ਦਾ, ਮੈਂ ਤਾਂ ਊਂ ਆ ਗਿਆ।
ਤਾਂਸ ਨਹੀਂ ਖੇਡਦੇ ਹੁਣ ਤਾਂਸ? ਕਿਉਂ?
ਘਾਟਾ ਨਹੀਂ ਬਾਈ ਸਾਡੇ, ਸਾਨੂੰ ਨਹੀਂ ਲੋੜ।
ਚੱਲ ਆਉਣਾ ਕੋਈ ਨਾ, ਮੈਂ ਗੁੱਸਾ ਨਾ ਕਰਿਆ ਕਰ ਤੂੰ।
ਮੇਰੀ ਮੁੰਡੇ ਆ ਗੱਲ ਸੁਣ, ਮੈਂ ਤਾਂ ਹੁਣ ਸੰਨੀ ਕਰਦੀ, ਠੀਕ ਹੈ?
ਹਾਂ ਬੀਬੀ,
ਪਾਣੀ ਪੂਣੀ ਪਿਆ ਕੇ ਫੇਰ ਵਗ ਜੀ ਹੱਥ ਨੇ ਕਿਸੇ ਪਾਸੇ, ਕਿਤੇ ਟਿੱਬ ਜਾਏਗਾ ਫੇਰ ਉਰੇ ਬੜਬੜ ਕਰਵਾਉਣਾ ਹੈਗਾ ਨੇ।
ਕਰ ਦਿੰਨਾ ਬੀਬੀ, ਕਰ ਦਿੰਨਾ, ਮੈਂ ਤੇਰੀ ਕਿਹੜਾ ਮੋੜਦਾ ਗੱਲ।
ਹੋਰ ਫਿਰ ਤੈਨੂੰ ਪਤਾ ਹੀ ਹੈ, ਹੁਣ ਸੰਨੀ ਤਾਂ ਕਰਨੀ ਪਊਗੀ, ਭਾਜਾ ਪਾ ਕੇ ਦੇ ਜਾ ਕੇ ਸੰਨੀ ਕਰ ਦੇ।
ਕਰ ਦਿੰਦਾ, ਕਰਦਾ ਬੀਬੀ, ਕਰਦਾ ਬੀਬੀ।
ਹੋਰ ਕਿਹੜੇ ਜੈਲੋ ਨੂੰ ਫੋਨ ਕੀਤਾ ਸੀ, ਆਈ ਨਹੀਂ। ਆਓ ਆ ਗਈ, ਚੱਲ ਭੈਣ ਵੀ। ਹੋਰ ਆ ਗਈ ਭੈਣੇ?
ਹਾਂ, ਆ ਗਈ ਭੈਣੇ। ਹੋਰ ਕਿਵੇਂ ਆ?
ਹੋਰ ਹਾਂ, ਠੀਕ ਠਾਕ, ਤੁਸੀਂ ਠੀਕ ਹੋ?
ਲੋਟ ਆ ਵਧੀਆ? ਠੀਕ ਆ, ਵਧੀਆ। ਮੈਂ ਕਿਹਾ ਭੈਣ ਕੋਲ ਜਾਇਆ ਮੈਂ।
ਹੋਰ ਮੈਂ ਤਾਂ ਤੈਨੂੰ ਉਡੀਕਦੀ ਸੀ, ਮੈਂ ਤਾਂ ਤੈਨੂੰ ਕਹਿ ਕਹਿੰਦੀ ਸੀ ਸਾਡੇ ਉਹਨੂੰ ਮੁੰਡੇ ਨੂੰ ਸਾਕ ਕਰਾ ਦੇ।
ਕਰਾ ਦਿਆਂਗੇ ਬਥੇਰਾ, ਕੁੜੀਆਂ ਬਥੇਰੀਆਂ ਨੇ, ਕੋਈ ਨਾ ਕੋਈ ਦੇਖ ਲਾਂਗੇ।
ਹੋਰ ਹੋਰ ਮੈਂ ਤਾਂ ਕਾਸੇ ਦੀ ਲੋੜ ਨਹੀਂ ਆਈ, ਚੱਲ ਆਪਦੀ ਰੋਟੀ ਪੱਕਦੀ ਹੋ ਜੇ ਹੁਣ ਐਵੇਂ ਵਿਚਾਰਾ।
ਹੋਰ ਹੁਣ ਕੌਣ ਸਿਆਣਦਾ ਕਿਸੇ ਨੂੰ ਭੈਣੇ।
ਹੋਰ ਆਈਂ ਤਾਂ ਕਹਿਣੀ ਆ, ਉਹਨਾਂ ਦੇ ਛੋਟੇ ਦਾ ਹੋ ਗਿਆ, ਇਹ ਵਿਚਾਰਾ ਐਂ ਫਿਰਦਾ ਹੈਗਾ।
ਹੋਰ ਨਾ ਕੋਈ ਨਾ, ਜ਼ਰੂਰ ਕਰਾਉਂਗੀ।
ਹੋਰ ਜ਼ਰੂਰ ਕਰਵਾ ਦੀ ਚੰਗਾ।
ਹਾਂ ਨਾ, ਜ਼ਰੂਰ ਕਰਾਉਂਗੀ।
ਹੋਰ ਵਧੀਆ ਤੈਨੂੰ ਛਾਂਪ ਪਾਉਂਗੀ ਮੈਂ।
ਚਲ ਛਾਂਪਾਂ ਦਾ ਕੋਈ ਕੀ ਗੱਲ ਹੈਗੀ, ਕੋਈ ਨਾ, ਤੇਰਾ ਮੁੰਡਾ ਹੋਇਆ ਕਿ ਮੇਰਾ ਹੋਇਆ ਹੈ।
ਨਾ ਨਾ, ਛਾਂਪ ਵਧੀਆ ਪਾਉਂਗੀ। ਹੋਰ ਭਈ ਮੈਥੋਂ ਤਾਂ ਦੇਖਿਆ ਨਹੀਂ ਆਉਂਦਾ, ਵਿਚਾਰਾ ਦੁਖੀ ਹੁੰਦਾ ਜਦੋਂ।
ਫੇਰ ਦੇਖਿਆ ਤਾਂ ਕਿੱਥੋਂ ਜਾਵੇ ਹੁਣ, ਉਹੀ ਗੱਲ ਆਪੋ ਆਪਦੇ ਘਰ।
ਹੋਰ ਹੁਣ ਸਾਰੇ ਆਪੋ ਆਪਦੇ ਟੱਬਰਾਂ ਟੀਰਾਂ ਵਾਲੇ ਹੋ ਰਹੇ ਨੇ ਹਨਾ।
ਠੀਕ ਹੈ।
ਹੋਰ
ਨਾ ਕੋਈ ਨਾ, ਜ਼ਰੂਰ ਕਰਾਉਂਗੀ ਭੈਣੇ।
ਹੋਰ
ਮੈਂ ਤੈਨੂੰ ਫੋਨ ਕਰਕੇ ਦੱਸੂ ਸਾਰੀ ਗੱਲਬਾਤ, ਚੰਗਾ।
ਨਾ ਮੈਨੂੰ ਦੱਸਦੀ, ਮੈਂ ਤਾਂ ਕਾਸੇ ਦੀ ਲੋੜ ਨਹੀਂ, ਬਸ ਭਾਂਦੀ ਛੱਡੀ ਛੁੱਡੀ ਹੋਵੇ ਮੈਨੂੰ ਤਾਂ ਉਹ ਵੀ ਚੱਲ ਜੂਗੀ। ਹਾਂ, ਹੋਰ ਚਾਹ ਬਣਾ ਲੈਣੀ ਭੈਣੇ?
ਠੀਕ ਹੈ, ਮੈਂ ਸਾਰਾ ਪੜਤਾਲ ਕਰਕੇ ਫਿਰ ਮੈਂ ਤੈਨੂੰ ਦੱਸਦੀ। ਨਾ ਚਾਹ ਨਹੀਂ ਪੀਂਦੀ ਭੈਣੇ, ਹੁਣੀ ਪੀ ਕੇ ਆਈ ਹਾਂ, ਹਲੇ ਗਾਹਾਂ ਤੋਂ ਆਈ ਤੀ। ਮੈਂ ਕਿਹਾ ਚੱਲ ਮੈਂ ਭੈਣ ਕੋਲ ਜਾਵਾਂਗੀ ਮਾੜਾ ਜਿਹਾ।
ਠੀਕ ਹੈ, ਠੀਕ ਹੈ।
ਲੈ ਮੈਂ ਗੋਹਾ ਵੀ ਸੱਟ ਹੀ ਆਵਾਂ। ਹੋਰ ਮਾਸੀ ਕਿਵੇਂ ਆਈ ਸੀ?
ਮੈਂ ਤਾਂ ਤੇਰੀ ਮੰਮੀ ਨੇ ਰਿਸ਼ਤੇ ਬਾਰੇ ਕਿਹਾ ਤੀ ਭੋਲੇ ਨੂੰ।
ਅੱਛਾ। ਲੈ ਮਾਸੀ, ਮੈਂ ਤੈਨੂੰ ਦੱਸਦੀ ਇੱਕ ਗੱਲ, ਗਾਂਹ ਤਾਂ ਨਾ ਕਰੀ ਹੈਂ।
ਅੱਛਾ ਪੁੱਤ। ਹਾਂ।
ਅਸੀਂ ਪਹਿਲਾਂ ਵੀ ਇਹਨੂੰ ਰਿਸ਼ਤਾ ਕਰਾਉਂਦੇ ਸੀਗੇ, ਉੱਥੇ ਵਿਚੋਲਿਆਂ ਦੇ ਪੈਂਦੇ ਬਾਅਦ ਚ ਛਿੱਤਰ।
ਅੱਛਾ।
ਇਹ ਕਰਦਾ ਨਸ਼ਾ ਪੱਤਾ, ਤੇ ਫਿਰ ਤੁਸੀਂ ਨਾ ਕਿਤੇ ਭੰਡੇ ਜਾਓ, ਧਿਆਨ ਰੱਖਿਓ ਉਹਦਾ।
ਹਾਂ। ਅੱਛਾ। ਠੀਕ ਹੈ ਪੁੱਤ, ਇਹ ਤਾਂ ਤੈਂ ਮੈਨੂੰ ਦੱਸਤਾ, ਨਹੀਂ ਫਿਰ ਮੈਂ ਤਾਂ ਫਸ ਗਈ ਤੀ ਜੇ ਤੂੰ ਨਾ ਦੱਸਦੀ।
ਹੋਰ ਗਾਂਹ ਨਾ ਗੱਲ ਕਰੋ ਚੰਗਾ, ਫਿਰ ਮੰਮੀ ਮੈਨੂੰ ਲੜੂਗੀ।
ਨਾ ਮੈਂ ਤਾਂ ਕੀ ਲੈਣਾ ਪੁੱਤ, ਨਾ ਮੈਂ ਤਾਂ ਕਾਹਨੂੰ ਕਹਿੰਦੀ ਹਾਂ ਕੁਛ।
ਹਾਂ
ਉਹ ਚੱਲ ਚੱਲ, ਦੁੱਧ ਨਹੀਂ ਦਿੰਦੀਆਂ, ਕਰਦੀਆਂ ਨਹੀਂ ਹੈਗੀਆਂ, ਤੇ ਤੂੜੀ ਤੇ ਤੂੜੀ ਤੱਕ ਕੱਖ ਤੇ ਕੱਖ ਖਾਈ ਜਾਂਦੀਆਂ ਗੀਆਂ। ਉਹ ਹੱਥ ਨਾਲ ਹੀ ਵੀ ਹੁਣ ਰਲਾਉਣਾ।
ਵੀਰੇ, ਚੱਜ ਨਾਲ ਰਲਾ ਦੀ ਸੰਨੀ, ਤੜਕੇ ਨੂੰ ਸੁੱਕੀ ਪਈ ਹੁੰਦੀ ਆ ਸਾਰੀ, ਉਹੀ ਪੋਪਲ ਪਈਆ ਤੇ ਕਰ ਦਿੰਨੇ ਹੋ।
ਉਹ ਭਾਈ ਚੱਜ ਨਾਲ ਹੀ ਰਲਾਉਣਾ ਮੈਂ ਤੂੜੀ ਤਾਂ, ਤੂੜੀ ਨੀ ਨੱਕ ਥੱਲੇ ਆਉਂਦਾ ਭਾਈ ਕੁਛ। ਚਾਹ ਵੇਲੇ ਤਾਂ ਭਾਈ ਨਖਰੇ ਕਰੀ ਜਾਂਦੇ ਰਹਿੰਦੇ ਮੇਰੇ ਨਾਲ ਤੁਸੀਂ। ਲੈ, ਸਮਾਰ ਕੇ ਰਲਾ ਦੀ ਕਹਿੰਦੇ। ਲੈ ਸਮਾਰ ਕੇ ਰਲਾਉਣਾ ਹੁੰਦਾ, ਜਿਹੜੀ ਤੜਕੇ ਪਾਉਣੀ ਉਹ ਵੀ ਹੁਣ ਰਲਾਉਣੀ ਪੈਂਦੀ ਹੈ ਮੈਨੂੰ, ਹੱਥ ਨੇ ਸਾਰਾ ਜਹਿਣਾ ਕਰਨਾ ਪੈਂਦਾ ਗਾ ਸਾਰਾ। ਕੱਖ ਕੋਈ ਪਾਉਂਦਾ ਨਹੀਂ ਹੈਗਾ, ਚਾਹ ਮੈਨੂੰ ਸਮਾਰ ਕੇ ਨਹੀਂ ਦਿੰਦੇ ਹੈਗੇ, ਜਾਗ ਜਾ ਲਾ ਦਿੰਦੇ ਨੇ ਮੈਨੂੰ। ਦੱਸ ਮੈਂ ਕੀ ਕਰਾਂ? ਹਜੇ ਕਹਿੰਦੇ ਨੇ ਸਮਾਰ ਕੇ ਰਲਾ ਦੀ ਭਾਈ ਜੀ। ਭਾਈ ਜੀ ਦੱਸ ਕੀ ਕਰੇ?
ਦੇਖ ਭੋਲੇ, ਜਿੱਦੇ ਮੈਂ ਉੱਦੇ ਗਿਆ ਤੇਰੇ ਨਾਲ ਚਾਹ ਪੀਣ, ਮੇਰਾ ਤਾਂ ਭਾਈ ਤੇਰੇ ਹਾਲਾਤ ਦੇਖ ਕੇ ਕਾਲਜਾ ਮੱਚ ਗਿਆ।
ਹਾਂ ਬਾਈ, ਇਹ ਤਾਂ ਹੀ ਆ ਬਈ ਯਾਰ, ਕੀ ਕਰੀਏ, ਕੀ ਕਹੀਏ ਯਾਰ।
ਉਹ ਬਹੂ ਤੁਹਾਡੇ ਵਾਲੇ ਦੀ ਮੈਨੂੰ ਨਹੀਂ ਬੋਲੀ, ਮੇਰੇ ਵਿੱਚ ਦੀ ਤੈਨੂੰ ਬੋਲ ਗਈ।
ਇਹ ਤਾਂ ਹੈ, ਸਿਲਤ।
ਮੈਂ ਤਾਂ ਇੱਕ ਦਿਨ ਗਿਆ, ਤੂੰ ਚਾਹੇ ਸਾਡੇ ਰੋਜ਼ ਪੀ ਚੱਲ ਚਾਹ, ਸਾਡੇ ਨਹੀਂ ਐ ਕਹਿੰਦੇ ਹੈਂ।
ਹੂੰ, ਸਹੀ ਗੱਲ ਆ।
ਹੁਣ ਮੇਰਾ ਤਾਂ ਹਿੰਡ ਕਰ ਲਈ ਆਪਾਂ, ਉਹਨਾਂ ਚਿਰ ਤਾਸ਼ ਨਹੀਂ ਖੇਡਦੇ ਜਿੰਨਾ ਚਿਰ ਤੇਰਾ ਵਿਆਹ ਨਹੀਂ ਕਰਾਉਂਦਾ ਮੈਂ।
ਗਿਆਨਾਂ ਤਾਂ ਰਹਿਣਾ ਮੈਂ ਤੁਹਾਡੇ ਕੋਲੇ। ਠੀਕ ਆ।
ਭੋਲੇ ਬੰਦਾ ਹੈਗਾ ਮੇਰੇ ਕੋਲੇ, ਮਿੰਟ ਮਾਰੂ ਮਿੰਟ।
ਅੱਛਾ, ਮੈਂ ਤਾਂ ਕਹਿੰਦਾ ਤੇ ਯਾਰ ਬਈ ਲਾਭ ਚੱਲੀ ਜਾਂਦਾ, ਜਿਵੇਂ ਕੰਗ ਚੱਲੀ ਜਾਂਦਾ, ਅੱਧੀ ਲੰਘ ਗਈ ਤੇ ਅੱਧੀ ਰਹਿ ਗਈ ਯਾਰ।
ਐ ਨਹੀਂ ਚੱਲਦਾ, ਐ ਨਹੀਂ ਚੱਲਦਾ ਭੋਲੇ।
ਹੂੰ
ਬੇਈਮਾਨ ਆ ਇਹਦੇ ਜਨਾਨੀ ਦੇ ਮਨ 'ਚ ਵੀ ਜਿਹੜੇ ਦੋ ਖੁੱਡਾ ਸਾਡੇ ਜਵਾਕਾਂ ਨੂੰ ਰਹਿ ਜਾਣਗੇ।
ਹੂੰ, ਤਾਂ ਠੀਕ ਆ।
ਹਾਂ, ਵੀ ਇਹ ਛੜਾ ਮਰ ਜੂ।
ਚਾਹ ਪਾਣੀ ਦਿੰਦੀ ਤਾਂ ਸਿਲਤ ਜੀ ਬਹੁਤ ਤੰਗ ਹੋ ਜਾਂਦੀ ਆ ਉਹ।
ਕਿੰਨਾ ਕੁ ਚਿਰ ਪੀਏਗਾ ਤੂੰ? ਮਾਂ ਕਿੰਨਾ ਕੁ ਚਿਰ ਬੈਠੀ ਆ?
ਇਹ ਵੀ ਠੀਕ ਹੈ ਤੇਰੀ ਗੱਲ।
ਹੈਂ, ਮੈਂ ਪਾਉਣਾ ਪੜਾਕਾ 5-4 ਦਿਨਾਂ 'ਚ ਭੋਲੇ।
ਚੱਲ ਦੇਖ ਲੈ ਬਾਈ ਯਾਰ, ਤੇਰੀ ਮਰਜ਼ੀ ਹੈ ਲਾਭ ਯਾਰ, ਮੈਂ ਤਾਂ ਯਾਰ ਆ ਨਹੀਂ
ਹਾਂ, ਆਪਾਂ ਤੋਂ ਜਰਿਆ ਨਹੀਂ ਜਾਂਦਾ ਯਾਰ ਨਾਲ, ਐ ਜਰਦੇ ਨਹੀਂ ਆਪਾਂ ਭੋਲੇ।
ਉਹ ਤਾਂ ਠੀਕ ਹੈ ਤੇਰੀ ਗੱਲ।
ਆਪਾਂ ਨੂੰ ਕਿਹੜਾ ਕੋਈ ਲਾਲਚ ਆ, ਕੋਈ ਵਿਚੋਲਕੀ ਲੈਣੀ ਆ ਭੋਲੇ।
ਮੈਂ ਤਾਂ ਹੁਣ ਐਂ ਸੋਚ ਲਿਆ ਤੀ ਵੀ ਆਪਾਂ ਤਾਂ ਕਰਾਉਣਾ ਹੀ ਨਹੀਂ ਬਾਈ ਲਾਭ ਯਾਰ।
ਉਹ ਨਹੀਂ, ਅਗਲੇ ਦਾ ਮਾਨ ਤਾਨ ਕਰ ਦਿਆਂਗੇ।
ਹੂੰ, ਮਾਨ ਤਾਨ ਵਾਲੀ ਤਾਂ ਕੋਈ ਗੱਲ ਨਹੀਂ, ਪਰ ਮੈਂ ਉਹੀ ਸੋਚੀ ਖੜਾ ਸੀਗਾ, ਤਾਂ ਤੈਂ ਅੱਜ ਕਹਿਤਾ ਮੈਨੂੰ।
ਮੈਂ ਤੂੰ ਨਹਾ ਨੂੰ ਕੇ ਤਿਆਰ ਹੋ ਕੇ ਰਹੀਂ ਭੋਲੇ, ਮੈਂ ਲਿਆਉਂ ਬੰਦਾ।
ਤਿਆਰ ਹੀ ਹੁੰਨੇ ਆਪਾਂ ਤਾਂ 24 ਘੰਟੇ ਬਾਈ ਯਾਰ, ਤੈਨੂੰ ਪਤਾ।
ਹਾਂ, ਤੂੰ ਟੈਨਸ਼ਨ ਨਾ ਲਈ, ਬੰਜ ਬਰਾਬਰ ਕੱਢਾਂਗੇ ਭੋਲੇ, ਠੀਕ ਆ?
ਹਾਂ ਚੱਲ ਠੀਕ ਹੈ, ਚੱਲ ਮੈਂ ਚੱਲਦਾ ਬਾਈ ਲਾ ਫਿਰ ਯਾਰ, ਦੇਖ ਲਈ ਜਿਵੇਂ ਤੈਨੂੰ ਲੱਗਿਆ।
ਹਾਂ, ਮੈਂ ਕਰਦਾ, ਮਿਲ ਕੇ ਆਉਣਾ ਉਹਨੂੰ, ਅੱਜ ਹੀ ਟਾਈਮ ਕੱਢਦਾ ਬੰਦੇ ਨੂੰ।
ਠੀਕ ਹੈ, ਠੀਕ ਆ, ਠੀਕ ਆ, ਠੀਕ ਆ।
ਆ ਜਾ ਸਿਰੇ, ਆਪਣਾ ਹੀ ਘਰ ਆ, ਕੋਈ ਕੁੱਤਾ ਬਿੱਲਾ ਨਹੀਂ, ਕੋਈ ਡਰ ਨਹੀਂ,
ਘਰ ਬਾਰ ਜਦੋਂ ਮੈਨੂੰ ਠੀਕ ਲੱਗਦਾ ਗਾ।
ਆਪਣਾ ਹੀ ਘਰ ਆ ਸਮਝ ਬਸ। ਹਾਂ ਹੋਰ ਮਾਸੀਏ
ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ, ਬਹਿ ਜਾ।
ਬਹਿ ਜਾ ਸਿਰੇ, ਬਹਿ ਜਾ ਸਿਰੇ, ਬਹਿ ਜਾ, ਬਹਿ ਜਾ, ਇੱਧਰ ਹੀ ਬਹਿ ਜਾ,
ਬੈਠੋ ਬੈਠੋ ਮਾਤਾ।
ਹੋਰ?
ਇੱਧਰ ਹੀ ਬਹਿ ਜਾ। ਹੋਰ ਮਾਸੀ ਠੀਕ ਆ?
ਹਾਂ ਠੀਕ ਠਾਕ ਪੁੱਤ, ਵਧੀਆ।
ਮੈਂ ਤਾਂ ਫਿਰ ਲਿਆਂਦਾ ਬੰਦਾ ਰਿਸ਼ਤੇ ਵਾਲਾ ਭੋਲੇ ਨੂੰ।
ਅੱਛਾ ਠੀਕ ਹੈ, ਵਧੀਆ ਪੁੱਤ, ਕਰਾ ਦੇ।
ਹਾਂ ਤੂੰ ਐਵੇਂ ਹਾੜੇ ਕੱਢਦੀ ਫਿਰਦੀ ਆ ਲੋਕਾਂ ਦੇ, 5 ਮਿੰਟਾਂ 'ਚ ਐਂ ਕਰਾ ਦੂ।
ਕਰਾ ਦਿਆਂਗੇ, ਕਰਾ ਦਿਆਂਗੇ, ਕੋਈ ਚੱਕਰ ਹੀ ਨਹੀਂ ਮਾਤਾ।
ਨਹੀਂ ਬਸ ਕਰਾ ਦੇ ਪੁੱਤ, ਪੂਰਾ ਵਧੀਆ ਮੁੰਡਾ, ਖਾਂਦਾ ਨਹੀਂ ਪੀਂਦਾ ਨਹੀਂ।
ਹਾਂ
ਦੂਜਾ ਮੁੰਡਾ ਟਰੱਕਾਂ ਤੇ, ਪੂਰਾ ਵਧੀਆ ਕੰਮ ਹੈ ਇਹਨਾਂ ਦਾ।
ਠੀਕ ਹੈ।
ਮੇਰੀ ਪੂਰੀ ਗਰੰਟੀ ਹੈ ਪੁੱਤ। ਹੋਰ ਬਸ ਮੈਂ ਤਾਂ ਇਹੀ ਕਹਿੰਦੀ ਚੱਲ ਜੇ ਰਿਸ਼ਤਾ ਹੋ ਜਾਏ ਚੱਲ ਵਿਚਾਰੇ ਦਾ ਵਧੀਆ ਹੈਗਾ।
ਠੀਕ ਹੈ ਗੱਲ। ਨਾ ਨਾ, ਠੀਕ ਹੈ ਗੱਲ।
ਹੋਰ ਪੂਰਾ ਵਧੀਆ ਤੇਰਾ ਮਾਣ ਤਾਣ ਕਰੂੰਗੀ ਪੁੱਤ, ਚੱਲ
ਜਿਵੇਂ,
ਠੀਕ ਹੈ ਗੱਲ ਮਾਤਾ।
ਜਿਉਂਦਾ ਰਹਿ ਤੂੰ ਜੰਟੇ।
ਹਾਂ ਜਿਵੇਂ ਮੈਂ ਦੱਸਿਆ ਸੀ ਉਹੀ ਗੱਲ ਆ ਸਿਰੇ।
ਹਾਂ
ਬਸ ਕੋਈ ਗੱਲ ਨਹੀਂ ਮਾਤਾ, ਘਰ ਬਾਰ ਤਾਂ ਖੈਰ ਠੀਕ ਹੈਗਾ।
ਬਸ ਪੁੱਤ ਮਾੜੀ ਜਿਹੀ ਮੁੰਡੇ ਦੀ ਉਮਰ ਮਾੜੀ ਜਿਹੀ ਉਹ ਵੱਡੀ ਹੈਗੀ।
ਉਮਰ ਦੀ ਤਾਂ ਕੋਈ ਗੱਲ ਨਹੀਂ, ਉਮਰ ਤਾਂ ਆਪਾਂ ਜਿਹੜੀ ਉਹ ਕੁੜੀ ਦਾ ਕਰਾਉਂਦੇ ਉਹਦੀ ਵੀ ਥੋੜ੍ਹੀ ਜਿਹੀ ਵੱਡੀ ਹੈਗੀ। ਬਸ ਗੱਲ ਮੇਨ ਇਹ ਹੈ ਵੀ ਇਹੀ ਬੇਨਤੀ ਆ ਆਪਣੀ ਤਾਂ ਇਹ ਮੁੰਡਾ ਕੁਛ ਖਾਂਦਾ ਪੀਂਦਾ ਨਾ ਹੋਵੇ।
ਆ ਜਾ ਭੋਲੇ, ਭੋਲੇ ਆ ਜਾ, ਆ ਗਾ ਮੁੰਡਾ ਸਿਰੇ, ਆਹਾ ਮੁੰਡਾ, ਮੁੰਡਾ ਹੀ ਆ।
ਨਾ ਕੁਛ ਨਹੀਂ ਖਾਂਦਾ ਹੈਗਾ। ਆ ਗਿਆ ਬਾਈ, ਆ ਮੁੰਡਾ ਹੈਗਾ।
ਉਹ ਤਾਂ ਮੈਨੂੰ ਪਤਾ ਹੀ ਆ ਮੁੰਡਾ ਗਾ। ਕੋਈ ਗੱਲ ਨਹੀਂ, ਸਾਨੂੰ ਘਰ ਬਾਰ ਸਾਰਾ ਕੁਝ ਪਸੰਦ ਹੈਗਾ, ਕੋਈ ਟੈਨਸ਼ਨ ਨਾ ਲਓ ਮਾਤਾ।
ਬਸ ਕੋਈ ਨਾ, ਕੋਈ ਕੋਈ ਨਾ ਪੁੱਤ, ਕੋਈ ਨਾ।
ਬਾਕੀ ਮੈਂ ਸਾਰੀ ਗੱਲ ਦੱਸ ਦੂੰ ਇਹਨੂੰ, ਕੋਈ ਚੱਕਰ ਵਾਲੀ ਗੱਲ ਨਹੀਂ, ਬੇਧੜਕ ਰਹੋ ਤੁਸੀਂ ਹੈਂ। ਕਰਵਾ ਦਿਆਂਗੇ ਮਹਾ, ਕੋਈ ਚੱਕਰ ਹੀ ਨਾ ਮੰਨ ਕਾਲੀ।
ਦੱਸਣਾ ਨਹੀਂ ਸਿਰੇ, ਕਰਾਉਣਾ ਕਰਾਉਣਾ। ਹਾਂ
ਚੱਲ ਕੋਈ ਨਾ, ਛੇਤੀ ਕਰੀ ਪੁੱਤ, ਟਾਈਮ ਨਾ ਪਾ ਦੀ ਕੋਈ।
ਕੋਈ ਨਾ ਕੋਈ ਨਾ ਮਹਾ, ਤੁਸੀਂ ਜਮੀ ਨਾ ਟੈਨਸ਼ਨ ਲਓ, ਠੀਕ ਆ ਮਾਤਾ।
ਹਾਂ ਕਹਿਤਾ ਮਾਸੀ ਇਹ ਕੁੜੀ ਚਾਹ ਪਾਣੀ ਤੋਂ ਨੱਕ ਨਾ ਵੱਟੇ।
ਹੋਰ
ਜਾਨਾ ਤੂੰ ਮਿਲਾ ਵਾ।
ਹਾਂ ਹਾਂ ਬਸ ਮੈਂ ਤੋਰਿਆ ਵਾਂ ਬਾਈ ਨੂੰ, ਆਉਣਾ।
ਕੋਈ ਨਾ।
ਠੀਕ ਹੈ।
ਆ ਜਾ ਆ ਜਾ।
ਚੱਲ ਹੀਰੇ, ਕੁੜੀ ਚਾਹ ਪਾਣੀ ਤੋਂ ਨੱਕ ਨਾ ਵੱਟੇ।
ਮੈਂ ਸਿੱਕੋ ਹੀ ਇਹਨਾਂ ਦੀ,
ਕਿੱਥੋਂ ਦੀ ਬੀਬੀ ਏ?
ਹੈ
ਲਾ ਵੀ ਲਿਆਇਆ ਸੀ ਪੁੱਤ, ਮੈਨੂੰ
ਮੈਂ ਸਿੱਕੋ ਹੀ ਆ।
ਨਾ ਬਾਹਰ ਰੱਖਦੇ
ਤਾਂ ਪਤਾ ਨਹੀਂ ਹੈਗਾ।
ਅੱਛਾ।
ਹਾਂ
ਆ ਨੌਰੇ ਚ,
ਅੱਛਾ ਨੌਰਾ ਗਾ।
ਕਿੱਥੋਂ ਸੀ, ਆਪੇ ਕਰਵਾ ਦੂਗਾ।
ਨੌਰਾ ਹੈਗਾ।
ਚੱਲ ਉਹ ਦੇਖ ਲਾਂਦਾ ਤਾਂ ਫਿਰ ਵੀ ਜਦੋਂ ਤੇਰੇ ਨਾਲ ਅੱਛਾ ਕਰਦੀ ਹੈਗੀ।
ਹਾਂ, ਮੈਨੂੰ ਕਹਿੰਦਾ ਸੀਗਾ ਲਾਭ, ਮੈਂ ਤਾਂ ਉਹਨੂੰ ਕਿਹਾ ਤੀ ਮੈਂ ਤੂੰ ਰਹਿਣ ਦੇ, ਛੱਡ ਖੜਾ ਯਾਰ।
ਅੱਛਾ ਅੱਛਾ।
ਕਹਿੰਦਾ ਨਾ, ਮੈਨੂੰ ਤਾਂ ਕਹਿੰਦਾ ਯਾਰ ਜਿਹੜੇ ਤੇਰੇ ਨਾਲ ਗੱਲਾਂ ਹੁੰਦੀਆਂ ਨੇ ਵੀ ਮੈਨੂੰ ਤਾਂ ਚੰਗੀਆਂ ਹੀ ਨਹੀਂ ਲੱਗਦੀਆਂ, ਬੋਲੇ ਹੀ ਕਰਾ ਲਾ, ਤੇਰੀ ਜ਼ਿੰਦਗੀ ਖਰਾਬ ਹੋ ਜੂ ਕਹਿੰਦਾ।
ਹਾਂ ਹੂੰ।
ਮੈਂ ਕਿਹਾ ਚੱਲ ਦੇਖ ਲੈ ਬੀਬੀ ਨੇ ਕਰ ਲਈ ਮੈਂ ਗੱਲ, ਮੈਂ ਤਾਂ ਐਂ ਕਹਿਤਾ ਸੀ ਉਹਨੂੰ।
ਹੋਰ ਫਿਰ ਭਾਈ ਮੈਥੋਂ ਵੀ ਨਹੀਂ ਉਹ ਹੁੰਦਾ ਹੈਗਾ, ਚੱਲ ਬਣ ਜੂ ਤੇਰੀ ਰੋਟੀ ਪੱਕਦੀ ਹੋ ਜੂ।
ਭਲਾ ਮੰਮੀ ਮੈਂ ਕੀ ਆ ਰਿਸ਼ਤੇ ਦੀ ਗੱਲ ਸੁਣੀ ਜਾਨੀ ਆ?
ਉਹ ਤਾਂ ਪੁੱਤ ਰਿਸ਼ਤੇ ਨੂੰ ਕਹਿੰਦੇ ਸੀਗੇ, ਉਹ ਲਿਆਇਆ ਸੀ ਮੁੰਡੇ ਨੂੰ ਕੋਈ।
ਤੁਸੀਂ ਕਿੱਧਰ ਗੱਲ ਕਰ ਲਈ? ਮੈਂ ਤਾਂ ਰਿਸ਼ਤਾ ਪੱਕਾ ਕਰੀ ਬੈਠੀ ਆਂ ਦੀ ਮਾਸੀ ਦੀ ਕੁੜੀ ਦਾ।
ਫਿਰ ਤੂੰ ਮੈਨੂੰ ਪਹਿਲਾਂ ਦੱਸਣਾ ਸੀ ਪੁੱਤ।
ਨਾ ਮੰਮੀ, ਦੱਸਿਆ ਤਾਂ ਸੀਗਾ ਤੁਹਾਨੂੰ ਮੈਂ।
ਮੈਂ ਤਾਂ ਯਾਦ ਨਹੀਂ ਪੁੱਤ ਕਦੋਂ ਕਿਹਾ ਤੇ ਮੈਨੂੰ।
ਵੀਰੇ ਤੁਹਾਨੂੰ ਰਿਸ਼ਤਾ ਮੈਂ ਕਰਵਾਉਂਗੀ, ਚੰਗਾ।
ਠੀਕ ਆ ਭਾਈ, ਠੀਕ ਆ, ਕਰਾ ਦੇ।
ਚੱਲ ਪੁੱਤ ਹੋਰ ਆਪਾਂ ਕੀ ਭਾਲਦੇ ਆਂ? ਜੇ ਘਰ ਚ ਹੀ ਕਰਾ ਦੇ ਰਿਸ਼ਤਾ, ਨਾ ਤਾਂ 50,000 ਰੁਪਈਆ ਭਾਲਦੇ ਨੇ ਅੱਜ ਕੱਲ੍ਹ ਤਾਂ, ਤੈਨੂੰ ਪਤਾ ਹੀ ਹੈਗਾ।
ਸਹੀ ਗੱਲ ਆ ਬੀਬੀ, ਸਹੀ ਗੱਲ ਆ ਬੀਬੀ, ਸਹੀ ਗੱਲ ਆ। ਨਾ ਚਾਹ ਚੱਟੀ ਮਿਲਣ ਲੱਗ ਜੂ ਬੀਬੀ ਇਹ ਮੈਨੂੰ ਤਾਂ।
ਦੇਖ ਲੈ ਤੂੰ ਨਾ ਮਜ਼ਾਕ ਕਰਨੋਂ ਹਟੀ, ਟੁੱਟ ਪੈਣੇ ਆ।
ਹੋਰ ਕੀ ਕਰੀਏ ਬੀਬੀ, ਇਹ ਕਾਲੀ ਮਿਲਦੀ ਆ।
ਹੋਰ ਹੋਰ ਉਹ ਤਾਂ ਮੈਂ ਜੈਲੋ ਨੂੰ ਆਖਿਆ ਤੇ ਜੈਲੋ ਨਹੀਂ ਆਈ ਮੁੜ ਕੇ।
ਅੱਛਾ।
ਉਹਨੂੰ ਪਤਾ ਨਹੀਂ ਕੀ ਕਿਸੇ ਨੇ ਕੁਛ ਕਹਿ ਤਾ, ਕਿਵੇਂ ਹੋਇਆ ਕੀ ਪਤਾ ਹੈ।
ਕਿਸੇ ਨੇ ਮਾਰਤੀ ਨਹੀਂ ਭਾਨੀ ਬੀਬੀ।
ਜੇ ਕੰਜਰਾ ਤੂੰ ਚੱਜ ਦਾ ਹੋਵੇਂ ਕਾਹਨੂੰ ਕੋਈ ਭਾਨੀ ਮਾਰੇ, ਸਾਰਾ ਦਿਨ ਤਾਂ ਤਾਂਸ ਕੁੱਟੀ ਜਾਂਦਾ ਹੈਗਾ ਤੂੰ ਬੈਠਾ ਬਾਹਰੇ।
ਕੰਮ ਤਾਂ ਸਾਰਾ ਕਰਦਾ ਬੀਬੀ ਇਹ ਮੈਂ।
ਬਸ ਅਗਲਾ ਹੀ ਕਹਿੰਦਾ ਵੀ ਬਾਹਰੇ ਫਿਰਦਾ ਹੈਗਾ।
ਸਾਰੇ ਤਾਂ ਫਿਰ ਹੁਣ ਤਾਂ ਕੰਮ ਧੰਦੇ ਵਗ ਜੰਨੇ ਬੀਬੀ, ਘਰੇ ਵੀ ਬੈਠਾ ਨਹੀਂ ਜਾਂਦਾ ਸਾਰਾ ਦਿਨ।
ਹੂੰ ਚੱਲ ਵਧੀਆ ਜੇ ਇਹ ਕਰਵਾ ਦੇਣਾ ਤਾਂ 50,000 ਬਚੂਗਾ, ਨੇ ਵਿਆਹ ਕਰਨ ਦੀ ਲੋੜ ਨਹੀਂ, ਚੁੰਨੀ ਚੜਾਵਾ ਕਰਕੇ ਲੈ ਆਵਾਂਗੇ ਆਪਾਂ ਤਾਂ।
ਸਹੀ ਗੱਲ ਆ।
ਚੱਲ ਹੁਣ ਨਾ ਤੂੰ ਬੋਲਿਆ ਕਰ, ਕਾਲੀ ਪੀਲੀ ਪਰਖਿਆ ਕਰ ਚਾਹ ਚੂ ਜੀ।
ਨਾ, ਹੁਣ ਨਹੀਂ ਕਹਿੰਦਾ ਬੀਬੀ ਮੈਂ, ਕਹਿੰਦਾ ਨਹੀਂ ਹੈਗਾ।
ਹੋਰ ਫੇਰ ਤੜਿੰਗ ਹੋ ਜੂਗੀ, ਤੈਨੂੰ ਪਤਾ ਹੀ ਹੈ ਉਹ ਤਾਂ।
ਨਾ ਨਾ, ਮੈਂ ਨਹੀਂ ਕਹਿੰਦਾ ਹੈਗਾ।
ਹੋਰ ਚੱਲ ਭੱਜ ਜਾ, ਕੰਮ ਕਰ ਲੈ ਜਾ ਕੇ, ਵਗ ਜਾ।
ਜਾਨਾ ਬੀਬੀ ਮੈਂ।